ਉਹਨਾਂ ਦੇ ਮਿਸਿਜ ਨੇ ਰੋਕਿਆ ਵੀ ਸੀ ਥੋੜ੍ਹਾ ਜਿਹਾ। ਉਹਨਾਂ ਨੇ ਦੱਸਿਆ, ਕਹਿੰਦੇ ਅੱਜ ਮੈਂ ਉਹਨਾਂ ਨੂੰ ਕਿਹਾ ਵੀ ਸੀ ਵੀ ਨਾ ਜਾਓ। ਕੰਡੀਸ਼ਨ ਉਹਨਾਂ ਦੇ ਨਾ ਜਿਵੇਂ ਪੰਸਲੀਆਂ ਤੇ ਹੋਰ ਕਾਫੀ ਡੈਮੇਜ ਹੈ। ਜਦੋਂ ਦੂਜੇ ਪਾਸੇ ਡਿੱਗੇ ਨਾ ਜੀ, ਜੋ ਉਹਦੀ ਕਿੱਟ ਸੀਗੇ ਨਾ, ਉਸੇ ਦੇ ਨਾਲ ਕਾਫੀ ਡੈਮੇਜ ਹੋ। ਫਿਰ ਦੂਜਾ ਨੰਬਰ ਸਭ ਤੋਂ ਵੱਡੀ ਪ੍ਰੋਬਲਮ ਇਹ ਆਈ ਹੈ ਵੀ ਉਹਨਾਂ ਨੂੰ ਇੱਥੇ ਆਉਣ ਤੱਕ ਹੀ ਟਾਈਮ ਲੱਗ ਗਿਆ। ਭਰਾ ਕਿਸੇ ਵੀ ਕੀਮਤ 'ਤੇ ਜਾ ਕੇ ਜੇ ਸਟੇਬਲ ਹੋਵੇ। ਅਸੀਂ ਕੁਝ ਵੀ ਹੁਣ ਹੈਲੀਕਾਪਟਰ ਰਾਹੀਂ ਅਸੀਂ ਸੋਚ ਰਹੇ ਸੀਗੇ ਵੀ ਜੇ ਕਿਸੇ ਹਸਪੀਟਲ ਕਿਤੇ ਦਿੱਲੀ ਜਾਂ ਬੰਬੇ ਕਿਤੇ ਵੀ ਸ਼ਿਫਟ ਕਰਨਾ ਪੈ ਜਾਂਦਾ ਸੀ, ਡਾਕਟਰਾਂ ਨੂੰ ਸਲਾਹ ਦਿੱਤੀ ਸੀ। ਅਸੀਂ ਸੁਹਾਣਾ ਸਾਹਿਬ ਅਰਦਾਸ ਕਰਾ ਕੇ ਆਏ ਹਾਂ, ਮਦਰ ਹੰਸਾਲੀ ਸਾਹਿਬ ਅਰਦਾਸ ਕਰਨ ਗਏ ਨੇ। ਇਕੱਲੇ ਸੀਗੇ ਉਹ ਤਾਂ।
ਇਕਲੌਤੇ ਸੀ?
ਹਾਂਜੀ, ਉਹ ਇਕਲੌਤੇ ਆ। ਹਾਂ, ਨਹੀਂ, ਉਹ ਇਕੱਲੇ। ਪਰਿਵਾਰ 'ਚ ਉਹਦੀ ਮਦਰ ਨੇ, ਉਹਦੀ ਮਿਸਿਜ ਹੈ ਤੇ ਬੇਟਾ ਤੇ ਬੇਟੀ ਹੈ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਅੱਜ ਪੂਰਾ ਪੰਜਾਬ ਇੱਕ ਉਹ ਸ਼ਖਸ ਦੇ ਲਈ ਦੁਆਵਾਂ ਕਰ ਰਿਹਾ ਜਿਹੜਾ ਸ਼ਖਸ ਪਿੰਡਾਂ 'ਚ ਉੱਠ ਕੇ ਮੋਹਾਲੀ, ਚੰਡੀਗੜ੍ਹ ਆਇਆ ਔਰ ਦੁਨੀਆ ਤੇ ਛਾ ਗਿਆ ਆਪਣੀ ਕਮਾਲ ਦੀ ਆਵਾਜ਼ ਨਾਲ, ਕਮਾਲ ਦੀ ਗਾਇਕੀ ਦੇ ਨਾਲ, ਜਿਹੜਾ Rajvir Jawandha ਛਾਇਆ ਔਰ ਲਗਾਤਾਰ ਲੋਕ ਉਸ ਨੂੰ ਪਸੰਦ ਕਰਨ ਲੱਗੇ। ਅੱਜ ਬੇਹੱਦ ਮੰਦਭਾਗੀ ਘਟਨਾ ਉਸ ਦੇ ਨਾਲ ਵਾਪਰਦੀ ਹੈ ਤੇ ਪੂਰਾ ਪੰਜਾਬ ਅੱਜ ਰੋ ਰਿਹਾ, ਰੋਂਦਾ ਹੋਇਆ ਅਰਦਾਸਾਂ ਕਰ ਰਿਹਾ ਹੈਗਾ। ਕੋਈ ਇਹ ਨਹੀਂ ਕਿ ਇਕੱਲਾ ਪਰਿਵਾਰ ਤੰਗ ਹੈ, ਅੱਜ ਸਾਰਾ ਪੰਜਾਬ ਤੰਗ ਹੈ। ਕਿਹੜਾ ਲੀਡਰ ਹੈ ਜਿਹੜਾ ਅੱਜ ਪੋਸਟ ਨਹੀਂ ਪਾਈ ਜਿਸ ਨੇ? ਤੁਸੀਂ ਦੇਖੋ, ਸਾਰਾ ਮੀਡੀਆ, ਸਾਰਾ ਕੁਝ ਅੱਜ ਭਰਿਆ ਪਿਆ ਹੈ Rajvir Jawandha ਦੇ ਨਾਂ ਨਾਲ। ਉਹ ਕਹਿੰਦੇ ਆ, ਗੁਰਬਾਣੀ 'ਚ ਵੀ ਲਿਖਿਆ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਤਾਂ ਦੋਸਤੋ, ਤੁਸੀਂ ਵੀ ਅਰਦਾਸ ਕਰੋ। ਅਸੀਂ ਅੱਜ ਬਾਈ ਦੇ ਬਿਲਕੁਲ ਜਿਹੜਾ ਭਰਾਵਾਂ ਵਰਗੇ ਯਾਰ ਕੋਲ ਖੜ੍ਹੇ ਹਾਂ, ਕਿਉਂਕਿ ਗੁਆਂਢੀ ਸੀ ਬਾਈ ਦੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਉਹ ਮਿਲ ਕੇ ਵੀ ਆਏ ਨੇ ਹੁਣ। ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਔਰ ਕਿੰਨੇ ਸਮੇਂ ਤੋਂ ਤੁਸੀਂ ਬਾਈ ਨੂੰ ਜਾਣਦੇ ਹੋ?
ਗੁਰਜਿੰਦਰ ਸਿੰਘ ਗੈਰੀ ਮੇਰਾ ਨਾਮ ਹੈ ਤੇ ਅਸੀਂ 8 ਸਾਲਾਂ ਤੋਂ ਭਰਾਵਾਂ ਤੋਂ ਵੀ ਵੱਧ, ਮੀਨਸ ਬਾਈ ਰੈਂਟ 'ਤੇ ਰਹਿੰਦਾ ਸੀ। ਹੁਣ ਉਹਨਾਂ ਨੇ ਘਰ ਬਣਾਇਆ, ਸਾਲ ਦੇ ਅੰਦਰ 5-7 ਮੰਥ ਹੀ ਹੋਏ ਆ, ਹੁਣ ਸਿਰੇ ਚੜ੍ਹਿਆ ਤੇ ਬੜਾ ਚਾਵਾਂ ਨਾਲ ਤੇ ਇੰਨਾ ਮਤਲਬ ਕਿ ਵੀ ਤੁਸੀਂ ਸੋਚ ਹੀ ਨਹੀਂ ਸਕਦੇ। ਉਹਨੇ ਕਦੇ ਇਹ ਨਹੀਂ ਸੋਚਿਆ ਸੀਗਾ ਵੀ ਮੈਂ ਸਟਾਰ ਬਣ ਗਿਆ। No, ground to earth means ਉਹਦੀ ਥਿੰਕਿੰਗ ਸੀਗੀ। ਜਦੋਂ ਵੀ ਮਿਲਣਾ, ਮੈਂ ਕਿਹਾ ਬਾਈ ਵੀ ਇੱਦਾਂ ਕਰਕੇ, ਇੱਕ ਵਾਰੀ ਜਦੋਂ ਘਰ ਬਣਦਾ ਮੈਂ ਮਿਲਿਆ, ਮੈਂ ਕਿਹਾ ਬਾਈ ਕੀ ਦੇਖੀ ਜਾਣਾ? ਕਹਿੰਦਾ ਯਾਰ, ਮੈਂ ਕਿਹਾ ਡਰਾਇੰਗ ਬਣੀ ਹੋਈ ਹੈ। ਕਹਿੰਦਾ ਨਹੀਂ, ਕੁਝ ਆਪਣੇ ਮਨ ਨੂੰ ਵੀ ਲੱਗਣਾ ਚਾਹੀਦਾ। ਬੜਾ ਸ਼ੌਂਕੀ ਮਤਲਬ ਕਿ ਸੀਗਾ। ਤੁਸੀਂ ਦੇਖੋ ਵੀ ਪੱਗ ਨੂੰ ਕਿੰਨਾ ਪ੍ਰਮੋਟ ਕੀਤਾ ਤੇ ਸਿੰਗਿੰਗ ਲਾਈਨ ਦੇ ਵਿੱਚ ਜਾ ਕੇ ਤਾਂ ਬੰਦਾ ਵੈਸੇ ਹੀ ਕੁਝ ਹੋਰੇ ਹੋ ਕੇ ਖੜ੍ਹ ਜਾਂਦਾ।
ਤੁਸੀਂ ਹੁਣ ਮਿਲ ਕੇ ਆਏ ਹੋ ਬਾਈ, ਕੀ ਕੰਡੀਸ਼ਨ ਹੈ?
ਹਾਂਜੀ, ਅਸੀਂ ਹੁਣ ਦੇਖੋ ਦੂਜਾ ਦਿਨ ਲੱਗਣ ਜਾ ਰਹੇ ਹਾਂ। ਜਿੱਦਾਂ ਸਵੇਰ ਦੀ ਕੰਡੀਸ਼ਨ ਸੀਗੀ, ਕੰਡੀਸ਼ਨ ਤਾਂ ਹੈਗੀ ਉੱਦਾਂ ਦੀ। ਹੁਣ ਡਾਕਟਰ PGI ਦੇ ਨਾਲ ਥੋੜ੍ਹਾ ਕੀਤਾ ਜਾ ਰਿਹਾ, ਸੰਪਰਕ ਕੀਤਾ ਜਾ ਰਿਹਾ। ਡਾਕਟਰ ਮਨੀਸ਼ ਮੋਦੀ ਜੀ ਹੈਗੇ ਨੇ ਤੇ ਇੱਥੇ ਵੀ ਆਉਣ 'ਚ, ਫੋਰਟਿਸ ਤੱਕ ਵੀ ਆਉਣ ਲਈ 5-6 ਘੰਟੇ ਦਾ ਗੈਪ ਪੈ ਗਿਆ। ਇਲਾਜ ਦਾ 5-6 ਘੰਟੇ ਦਾ ਗੈਪ ਹੈ। ਤੇ ਪੂਰੀ ਫਿਲਮ ਆਪਣਾ ਇੰਡਸਟਰੀ ਦੇ ਜਿੰਨੇ ਵੀ ਸਾਰੇ ਭਰਾ, ਬਾਈ ਗਿੱਪੀ ਇੱਥੇ ਸੀਗਾ, ਬਲਕਾਰ ਸਿੱਧੂ ਇੱਥੇ ਸੀਗਾ ਤੇ ਸਾਰੇ ਭਰਾ ਇੱਥੇ, ਮਨਕੀਰਤ ਹੁਣੀ ਗਿਆ ਹੈਗਾ, ਰਣਜੀਤ ਬਾਬਾ ਇੱਥੇ ਹੀ ਆ, ਹਰਫ ਇੱਥੇ ਆ, ਜਸ ਬਾਜ, ਅਸੀਂ ਸੁਹਾਣਾ ਸਾਹਿਬ ਅਰਦਾਸ ਕਰਾ ਕੇ ਆਏ ਹਾਂ, ਮਦਰ ਹੰਸਾਲੀ ਸਾਹਿਬ ਅਰਦਾਸ ਕਰਨ ਗਏ ਨੇ, ਜਸ ਬਾਜਵਾ ਆਪਣਾ ਅੰਬ ਸਾਹਿਬ ਅਰਦਾਸਾਂ, ਸਾਰੇ ਭਰਾ ਇੱਥੇ ਅਰਦਾਸਾਂ ਇੱਥੇ, ਬਾਈ ਸਤਨਾਮ ਸਾਡੇ ਟਾਂਡਾ, ਉਹਨਾਂ ਨੇ ਇੱਥੇ ਅਰਦਾਸ ਕੀਤੀ ਹੈ ਹੁਣ।
ਨਾਲ ਦੀ ਨਾਲ ਭੱਜਿਆ।
ਤੇ ਨਾਲ
ਕਹਿੰਦੇ ਪਤਨੀ ਔਰ ਜਿਹੜੇ ਮਾਤਾ ਜੀ ਸੀ ਉਹ ਹੰਸਾਲੀ ਸਾਹਿਬ ਗਏ ਨੇ।
ਹਾਂਜੀ, ਹੁਣ ਅੱਜ ਉਹਨਾਂ ਦੇ ਮਿਸਿਜ ਨੇ ਰੋਕਿਆ ਵੀ ਸੀ ਥੋੜ੍ਹਾ ਜਿਹਾ ਵੀ ਚਲੋ ਜਿੱਦਾਂ ਕੁਦਰਤੀ ਆਪਾਂ ਨੂੰ ਵੀ ਰੋਕਦੀ ਹੈ ਫੈਮਿਲੀ ਵੀ ਰਹਿਣ ਦੋ ਨਾ ਉੱਧਰ ਨੂੰ, ਇਹ ਜੋ ਵੀ ਸੀਗਾ ਜੀ।
ਅੱਛਾ ਅੱਛਾ, ਜੋ ਜਾਂਦੇ ਸੀ ਅੱਜ।
ਹਾਂਜੀ, ਅੱਜ ਉਹਨਾਂ ਨੂੰ ਉਹਨਾਂ ਨੇ ਦੱਸਿਆ, ਕਹਿੰਦੇ ਅੱਜ ਮੈਂ ਉਹਨਾਂ ਨੂੰ ਕਿਹਾ ਵੀ ਸੀ ਵੀ ਨਾ ਜਾਓ ਕੁਦਰਤ ਵੱਲੋਂ, ਤੇ ਪਰ ਪਹਿਲਾਂ ਗੱਡੀ ਵੀ ਨਾਲ ਜਾਂਦੀ ਸੀ, ਅੱਜ ਉਹ ਵੀ ਨਹੀਂ ਗਈ, ਤੇ 5 ਬਾਈਕ ਸੀ, ਇਕੱਲਾ ਇਹਦੇ ਨਾਲ ਹੀ ਹੋਇਆ। ਤੇ ਜਦੋਂ ਦੂਜੇ ਪਾਸੇ ਡਿੱਗਿਆ ਨਾ ਜਾ ਕੇ, ਜਿੰਨੋਂ ਉਹਦੀ ਕਿੱਟ ਸੀਗੀ ਉਹ ਉਸੇ ਦੇ ਨਾਲ ਉਹਦਾ ਕਾਫੀ ਮੇਜਰ ਹੋ ਗਿਆ। ਹੁਣ ਜੇ ਅਸੀਂ ਕਰਦੇ ਸੀਗੇ ਵੀ ਅੱਜ ਵਾਹਿਗੁਰੂ ਕਰੇ ਵੀ ਜੇ ਸਾਡਾ ਭਰਾ ਕਿਸੇ ਵੀ ਕੀਮਤ 'ਤੇ ਜਾ ਕੇ ਜੇ ਸਟੇਬਲ ਹੋਵੇ, ਅਸੀਂ ਕੁਝ ਵੀ ਹੁਣ ਹੈਲੀਕਾਪਟਰ ਰਾਹੀਂ ਅਸੀਂ ਸੋਚ ਰਹੇ ਸੀਗੇ ਵੀ ਜੇ ਕਿਸੇ ਹਸਪੀਟਲ ਕਿਤੇ ਦਿੱਲੀ ਜਾਂ ਬੰਬੇ ਕਿਤੇ ਵੀ ਸ਼ਿਫਟ ਕਰਨਾ ਪੈ ਜਾਂਦਾ ਸੀ, ਡਾਕਟਰਾਂ ਨੂੰ ਸਲਾਹ ਦਿੱਤੀ ਸੀ ਵੀ ਅਸੀਂ ਇਹ ਕਰ ਸਕਦੇ ਹਾਂ। ਹੁਣ ਮੈਂ ਹੀ ਲਾ ਲਓ ਵੀ ਸਾਡਾ ਇੱਕ ਦੋਸਤ ਹੈ, ਬਜਰੂੜ ਪਿੰਡ ਹੈ ਅਨੰਦਪੁਰ ਸਾਹਿਬ ਤੋਂ, ਉਹ ਅਮਰਤ ਹੈ ਮੁੰਡਾ, ਉਹਨਾਂ ਦੀ ਮਦਰ ਦੇ 3 ਕਰੋੜ ਰੁਪਇਆ ਖਰਚਾ ਹੈ ਕੈਨੇਡਾ। ਉੱਥੋਂ ਅਸੀਂ ਇਕੱਲਾ ਉਹਨਾਂ ਨੂੰ ਸਿੰਗਲ ਏਅਰ ਐਂਬੂਲੈਂਸ 'ਤੇ 2 ਕਰੋੜ ਰੁਪਇਆ ਲੱਗਿਆ ਸੀ, ਇੰਡੀਆ PGI ਲਿਆਂਦਾ ਊਸ਼ਾ ਦੱਤਾ ਮੈਮ ਕੋਲ, ਅਤੇ ਉਹਨੂੰ ਰਿਕਵਰ ਕੀਤਾ ਹੀ ਹੈ। ਅਤੇ ਪਰ ਅਸੀਂ ਵੀ ਚਾਹੁੰਦੇ ਹਾਂ ਵੀ ਜੇ ਕਿਤੇ ਐਕਸਪੀਰੀਅੰਸ ਵਾਲੇ ਡਾਕਟਰ ਸਾਰੇ ਉਹਨਾਂ ਨੂੰ ਰਿਕਵਰ ਕਰਨ।
ਨਹੀਂ ਬਾਈ ਦੇ ਇੱਕ ਤਾਂ ਹੁੰਦਾ ਨਾ ਬੰਦਾ ਸੋਸ਼ਲ ਲਾਈਫ, ਬਾਈ ਦੀ ਸੋਸ਼ਲ ਲਾਈਫ ਮਤਲਬ ਘਰ ਦੀ ਲਾਈਫ ਕਿਸੇ ਨੂੰ ਪਤਾ ਹੀ ਨਹੀਂ। ਥੋੜ੍ਹਾ ਟਾਈਮ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਸੀਗੀ ਤੇ ਉਦੋਂ ਬੜੀ ਖੂਬਸੂਰਤ ਗੱਲ ਉਹਨਾਂ ਨੇ ਇੱਕ Interview ਦੇ ਵਿੱਚ ਬੋਲੀ। ਉਹ ਕਹਿੰਦੇ ਮੈਂ ਆਪਦੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਡੈਡੀ ਜੀ ਦਾਰੂ ਛੱਡ ਦਿਓ, ਕਹਿੰਦੇ ਸ਼ਰਾਬ ਨਹੀਂ ਛੱਡੀ ਗਈ, ਕਹਿੰਦੇ ਸਿਹਤ ਤੋਂ ਉੱਤੇ ਕੁਛ ਨਹੀਂ ਹੈਗਾ। ਜਿਵੇਂ ਦਾ ਉਹਨਾਂ ਦਾ ਮੰਤਲਬ ਦਿਖਾਉਂਦੇ ਸੀ, ਉਹ ਬੜਾ ਧਿਆਨ ਰੱਖਦੇ ਸੀ ਸਿਹਤ ਦਾ, fit and fine, slim trim ਪੂਰੇ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ।
ਹਾਂਜੀ ਹਾਂਜੀ। ਨਹੀਂ ਦੇਖੋ ਵੀਰ, ਪਿੰਡਾਂ 'ਚੋਂ ਆ ਕੇ ਅਸੀਂ ਸਾਰੇ ਮੋਹਾਲੀ 'ਚ ਵਸੇ ਨੇ, ਇੱਥੇ ਵਧੀਆ ਨਾਮ ਕਮਾਇਆ, ਸਾਰੇ ਜਿੰਨੇ ਭਰਾ ਹੈਗੇ ਨੇ ਸਾਰਿਆਂ ਨੇ ਆਪਣੀ ਆਪਣੀ ਮਿਹਨਤ ਕਰਕੇ ਆਪਣੇ ਮੁਕਾਮ ਹਾਸਲ ਕੀਤੇ ਨੇ, ਸਾਰੀ ਫੈਮਲੀਆਂ ਨੂੰ ਮਾਣ ਨੇ, ਸਾਰੇ ਤੁਹਾਡੇ ਵਰਗੇ ਭਰਾਵਾਂ ਨੂੰ, ਤੁਸੀਂ ਵੀ ਆਪਣੀ ਕਿਤੋਂ ਕਿਤੋਂ ਆ ਕੇ ਇੱਥੇ ਆਪਣੇ ਨਾਮ ਬਣਾਏ ਨੇ। ਇੱਦਾਂ ਦੀ ਤਾਂ ਗੱਲ ਨਹੀਂ, ਸਾਰਿਆਂ ਦੇ ਸੁਪਨੇ ਹੁੰਦੇ ਨੇ, ਮਾਂ ਬਾਪਾਂ ਦੇ ਵੀ ਸੁਪਨੇ ਨੇ ਆਪਣੇ ਤੇ। ਪਰ ਗੱਲ ਕੀ ਹੈ, ਜਦੋਂ ਉਹਨਾਂ ਦੇ ਫਾਦਰ ਦੀ ਡੈਥ ਹੋਈ, ਉਹ ਪੱਗ ਬੰਨਣ ਵੀ ਫਾਦਰ ਤੋਂ ਸਿੱਖੇ ਸੀ, ਜਿਹੜੀ ਸਭ ਤੋਂ ਖਾਸੀਅਤ ਗੱਲ ਹੈ, ਬੰਦਾ ਸੈਂਟਰਾਂ 'ਚ ਜਾਂਦਾ ਸਿੱਖਣ, ਉਹ ਆਪਣੇ ਫਾਦਰ ਤੋਂ ਸਿੱਖੀ ਸੀਗੀ। ਫਿਰ ਜਦੋਂ ਆਪਣਾ ਅੰਦੋਲਨ ਦੇ ਟਾਈਮ ਉਹਨਾਂ ਨੂੰ ਪਤਾ ਲੱਗਿਆ, ਅੰਦੋਲਨ ਦੇ ਵਿੱਚ ਸੀਗੇ ਸਾਡੇ ਕੋਲ, ਉਹਨਾਂ ਨੂੰ ਪਤਾ ਲੱਗਿਆ ਵੀ ਫਾਦਰ ਦੀ ਡੈਥ ਹੋ ਗਈ, ਫਿਰ ਉਹਨਾਂ ਨੇ ਉੱਥੇ ਮਨ ਨਹੀਂ ਡੋਲਿਆ ਸੀ। ਸਭ ਤੋਂ ਖਾਸੀਅਤ ਗੱਲ, ਉਹਨੇ ਇਹ ਕਿਹਾ ਸੀ ਵੀ ਮੇਰੇ ਸਾਰੇ ਫਾਦਰ ਨੇ, ਸਾਰਿਆਂ ਨੇ ਫਿਰ ਉਹਨੂੰ ਬੜਾ ਦਿਲਾਸਾ ਦਿੱਤਾ ਸੀ। ਅੱਜ ਵੀ ਤਾਂ ਹੀ ਉਹਦੇ ਨਾਲ ਸਾਰੇ ਆਪਾਂ, ਤੁਸੀਂ ਸਾਰੇ ਵਾਹਿਗੁਰੂ ਕਰੇ ਆਪਾਂ ਅਰਦਾਸਾਂ ਹੀ ਕਰ ਰਹੇ ਨੇ ਵੀ ਵਾਹਿਗੁਰੂ ਕਰੇ ਉਹਨੂੰ ਚੜ੍ਹਦੀ ਕਲਾ, ਉਹ ਜਲਦੀ ਠੀਕ ਹੋ ਕੇ ਆਪਣੀ ਫੈਮਿਲੀ 'ਚ ਜਾਵੇ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਬਾਈ?
ਪਰਿਵਾਰ 'ਚ ਉਹਦੀ ਮਦਰ ਨੇ, ਉਹਦੀ ਮਿਸਿਜ ਹੈ ਅਤੇ ਬੇਟਾ ਅਤੇ ਬੇਟੀ ਹੈ।
ਬੱਚੇ ਕਿੰਨੇ ਕਿੰਨੇ ਸਾਲ ਦੇ ਆ ਬਾਈ?
ਅਤੇ ਉਹ ਛੋਟੇ 9 ਕੁ ਸਾਲ ਦਾ ਇੱਦਾਂ ਕਰਕੇ ਹੈਗੇ ਨੇ, ਛੋਟੀ ਉਮਰਾਂ ਦੇ ਇੰਨਾ ਕਿ ਬਾਈ ਦੀ ਵੀ ਉਮਰ ਕੋਈ ਜ਼ਿਆਦਾ ਨਹੀਂ ਸੀਗੀ ਵੀ ਚੱਲ ਕੀ ਹੁੰਦਾ, 42 ਦੇ ਨੇੜੇ ਉਹਦਾ ਸਾਰਾ ਹੈਗਾ ਸੀਗਾ, ਕੋਈ ਜ਼ਿਆਦਾ ਨਹੀਂ। ਅਤੇ ਅੱਜ ਸਰਪੰਚ ਵੀ ਉਹਨਾਂ ਦੇ ਪਿੰਡ ਦੇ ਆਏ ਸੀ। ਹੁਣ ਹੜ੍ਹ ਪੀੜਤਾਂ ਨੂੰ ਉੱਥੇ ਉਹ ਪਿੰਡ ਦੇ ਕਹਿੰਦੇ ਸੀਗੇ, ਸਾਰੇ ਇਕੱਠਾ ਕਰਦੇ ਸੀਗੇ। ਉਹ ਉਹਦੇ ਬਾਰੇ ਇਹਨੂੰ ਫੋਨ ਕੀਤਾ, ਕਹਿੰਦਾ ਵੀ ਮੈਟਰ ਹੀ ਕੋਈ ਨਹੀਂ, ਤੁਸੀਂ ਜੋ ਮੈਨੂੰ ਸੇਵਾ ਲਾਵੇਂਗੇ ਹਾਜ਼ਰ ਹੈ। ਕਦੇ ਵੀ ਨਹੀਂ ਸੀ ਮੀਨਸ ਉਹਦਾ ਕੋਈ ਇਦਾਂ ਦਾ ਕਰਕੇ।
ਭੈਣ ਭਰਾ ਕਿੰਨੇ ਸੀ?
ਨਹੀਂ, ਉਹ ਇਕੱਲੇ ਸੀਗੇ ਉਹਦਾ।
ਅੱਛਾ, ਇਕਲੌਤੇ ਸੀ?
ਹਾਂਜੀ, ਉਹ ਇਕਲੌਤੇ ਆ।
ਨਾ ਕੋਈ ਭੈਣ ਨਾ ਭਰਾ।
ਹਾਂ, ਨਹੀਂ, ਉਹ ਇਕੱਲੇ ਹੀ ਆ। ਤੇ ਹੁਣ ਉਹ ਸਾਰੇ ਫਿਰ ਇੱਥੇ ਆਏ ਹੋਏ ਨੇ ਤੇ ਹੁਣ ਲੱਗੇ ਆ ਵੀ ਬੜਾ ਚਾਵਾਂ ਨਾਲ ਸਾਰਾ, ਮਤਲਬ ਕਿ ਇੱਥੇ ਟਰਾਈ ਸਿਟੀ 'ਚ ਹਰੇਕ ਦੇ ਮਨ 'ਚ ਉਹਦੇ ਲਈ ਪਿਆਰ ਹੈ।
ਅਸਲ ਨਹੀਂ, ਸਾਰੇ ਦੇਖੋ ਦੁਆਵਾਂ ਕਰ ਰਹੇ ਨੇ।
ਹਾਂ
ਅਸੀਂ ਬਾਰ-ਬਾਰ ਇੱਕੋ ਗੱਲ ਕਹਿ ਰਹੇ ਹਾਂ, ਮੈਂ ਇੱਥੇ ਖੜਾ, ਮੈਨੂੰ ਹੀ ਘੱਟੋ ਘੱਟ 50 ਫੋਨ ਸਾਡੇ ਆ ਗਏ ਏਰੀਏ ਦੇ, ਸਾਡੇ ਲੋਕਾਂ ਦੇ, ਜਿੰਨੇ ਸਾਨੂੰ ਜਾਣ ਪਛਾਣ ਯਾਰ ਦੋਸਤ ਆਏ, ਬਾਰੀ ਬਾਰੀ ਫੋਨ ਆ ਰਿਹਾ, ਹੁਣ ਕਿਵੇਂ ਆ, ਹੁਣ ਕਿਵੇਂ ਕੰਡੀਸ਼ਨ।
ਹਾਂਜੀ, ਹਾਂ, 50 ਹੈਗੇ। ਬਿਲਕੁਲ। ਦੇਖੋ ਵੀਰ, ਗੱਲ ਕੀ ਹੈ,
ਕਿਉਂਕਿ ਇੱਕ ਸ਼ਖਸੀਅਤ ਹੁੰਦੀ ਹੈ ਸੋਬਰ ਜੀ ਸ਼ਖਸੀਅਤ, ਨਾ ਕੋਈ ਕੰਟਰੋਵਰਸੀ ਚ ਆਉਣਾ, ਨਾ ਕੋਈ ਫੁਕਰਪੰਤੀ ਵਾਲੀ ਗੱਲ ਕਰਨੀ, ਨਾ ਕਿਸੇ ਮਤਲਬ ਕੋਈ ਵਲਗੈਰਿਟੀ ਵਾਲਾ ਕੋਈ ਗੀਤ ਗਾਉਣਾ।
ਤੁਸੀਂ ਇੱਕ ਗੱਲ ਸਮਝੋ, ਦੇਖੋ ਚੈਨਲ ਕੀ ਹੁੰਦਾ, ਚੈਨਲ ਇੱਕ ਰਿਪੋਰਟ ਲੈ ਕੇ ਕਿਸੇ ਤੋਂ ਲੈ ਕੇ ਚਲਾ ਕੇ ਘਰ ਬਹਿ ਜਾਂਦਾ।
ਜੀ
ਤੁਸੀਂ ਪੂਰੀ ਰਾਤ ਹੋ ਗਈ, ਦੂਜਾ ਦਿਨ ਲੱਗਣ ਲੱਗੇ, ਤੁਸੀਂ ਵੀ ਇੱਥੇ ਹਾਜ਼ਰ ਹੈ।
ਹਾਂਜੀ, ਬਿਲਕੁਲ ਬਿਲਕੁਲ।
ਜੇ ਤੁਸੀਂ ਹਾਜ਼ਰ ਨਾ, ਤੁਹਾਡੇ ਮਨ 'ਚ ਕਿੰਨਾ ਪਿਆਰ ਹੋਊਗਾ ਉਹਨਾਂ ਦੇ ਪ੍ਰਤੀ। ਨਹੀਂ, ਇੱਕ ਕਲਿੱਪ ਲੈ ਕੇ ਤੁਸੀਂ ਘਰ ਬਹਿ ਕੇ ਵੀ ਚਲਾ ਸਕਦੇ ਸੀ, ਚੱਲਦੀਆਂ ਹੀ ਆ ਲੀਡਰਾਂ ਦੀਆਂ, ਇਦਾਂ ਤਾਂ ਕੋਈ ਮੈਟਰ ਨਹੀਂ।
ਬਿਲਕੁਲ ਬਈ। ਹੂੰ ਹੂੰ
ਤੁਹਾਡੇ ਮਨ 'ਚ ਪਿਆਰ ਆ, ਤੁਸੀਂ ਹਾਲ ਤੱਕ ਆਪੇ ਕਹਿੰਦੇ ਖਾਣਾ ਨਹੀਂ, ਖਾਣਾ ਨਹੀਂ ਕਿਸੇ ਨੇ ਵੀ ਖਾਧਾ ਇੱਥੇ।
ਬਿਲਕੁਲ। ਨਹੀਂ ਨਹੀਂ ਬਈ, ਹਾਂ।
ਫੇਰ ਇਹ ਉਹਦਾ ਇੱਕ ਪਿਆਰ ਹੀ ਹੈ ਜਿਹਦੇ ਨਾਲ ਆਪਾਂ ਕੰਡੀਸ਼ਨ ਭਾਜੀ ਇਦਾਂ ਹੈਗੀ ਆ, ਕੰਡੀਸ਼ਨ ਉਹਨਾਂ ਦੇ ਨਾ ਜਿਵੇਂ ਪੰਸਲੀਆਂ ਤੇ ਹੋਰ ਕਾਫੀ ਡੈਮੇਜ ਹੈ।
ਹੁਣ ਅਸਲ ਕੰਡੀਸ਼ਨ ਕੀ ਆ ਬਈ, ਹੋਇਆ ਕੀ?
ਜਦੋਂ ਦੂਜੇ ਪਾਸੇ ਡਿੱਗੇ ਨਾ ਜੀ, ਜੋ ਉਹਦੀ ਕਿੱਟ ਸੀਗੇ ਨਾ, ਉਸੇ ਦੇ ਨਾਲ ਕਾਫੀ ਡੈਮੇਜ ਹੋ। ਫਿਰ ਦੂਜਾ ਨੰਬਰ ਸਭ ਤੋਂ ਵੱਡੀ ਪ੍ਰੋਬਲਮ ਇਹ ਆਈ ਹੈ ਵੀ ਉਹਨਾਂ ਨੂੰ ਇੱਥੇ ਆਉਣ ਤੱਕ ਹੀ ਟਾਈਮ ਲੱਗ ਗਿਆ। 5-6 ਘੰਟੇ ਪਹਿਲਾਂ ਤਾਂ ਬੱਦੀ ਲੈ ਕੇ ਗਏ, ਫਿਰ ਇੱਧਰ ਰੈਫਰ ਕਰਤੇ, ਫਿਰ ਹਾਂਜੀ ਵਾਰਸ, ਫਿਰ ਇੱਥੇ ਆਉਣ 'ਚ ਟਾਈਮ ਲੱਗ ਗਿਆ।
ਪਾਰਸ ਹਸਪੀਟਲ।
ਜੋ ਸਾਨੂੰ ਮਹਿਸੂਸ ਹੋ ਰਿਹਾ 5 ਘੰਟੇ ਦਾ ਉਹ ਜਿਹੜਾ ਗੈਪ ਆ ਨਾ, ਜੇ ਉਸੇ ਟਾਈਮ PGI ਚਾਹੇ ਇੱਥੇ ਮੈਕਸ ਇਹ ਉਹ ਕਿਤੇ ਵੀ।
ਕਹਿੰਦੇ ਬ੍ਰੇਨ ਡੈਡ ਹੋਇਆਗਾ।
ਚਲੋ ਦੇਖੋ, ਮਹਾਰਾਜ ਅੱਗੇ ਅਰਦਾਸ ਆਪਾਂ ਕਰ ਰਹੇ ਨੇ।
ਇੰਜਰੀ ਨੇ।
ਦੇਖੋ ਜਦੋਂ ਕੋਈ ਟੂ ਵੀਲਰ ਤੋਂ ਡਿੱਗਦਾ ਹਨਾ, ਸਾਈਕਲ ਤੋਂ ਹੀ ਡਿੱਗ ਜਾਂਦਾ ਤਾਂ ਵੀ ਬਹੁਤ ਉਹ ਹੋ ਜਾਂਦਾ ਹੈ। ਪਰ ਇਹ ਹੈ ਵੀ ਹਾਦਸਾ ਦੇਖੋ, ਹਾਂ
ਅੱਛਾ, ਇਹ ਹਾਦਸਾ ਕਿਵੇਂ ਵਾਪਰਿਆ? ਵੈਸੇ ਤਾਂ ਮੈਂ ਸੁਖਦਰਸ਼ਨ ਬਾਈ ਨਾਲ ਵੀ ਗੱਲ ਕਰਕੇ ਆਇਆ ਸੀ ਉੱਪਰ, ਸੁਖਦਰਸ਼ਨ ਬਾਈ ਨੇ ਵੀ ਮੈਨੂੰ ਸਾਰੀ ਗੱਲ ਦੱਸੀ, ਔਰ ਕਹਿੰਦੇ ਕਿ ਮੂਹਰੇ ਅਵਾਰਾ ਪਸ਼ੂ ਆ ਗਏ ਸੀ।
ਹਾਂਜੀ ਹਾਂਜੀ ਹਾਂਜੀ, ਅਵਾਰਾ ਪਸ਼ੂ ਇਦਾਂ ਹੀ ਜਦੋਂ ਜਾ ਹੀ ਰਹੇ ਸੀ, ਦੇਖੋ 5 ਬਾਈਕ ਸੀ ਇਹਨਾਂ ਦੇ ਵਿੱਚ ਹੀ, ਜਦੋਂ ਕੁਦਰਤ ਵੱਲੋਂ ਮਹਾਰਾਜ ਦੇ ਇਹ ਸ਼ਿਮਲੇ ਵਾਲੇ ਰੋਡ ਤੇ, ਇਹ ਬੜਾ ਵੀਰ ਦਾ ਸ਼ੌਂਕ ਬਹੁਤ ਸੀ ਇਸ ਗੱਲ ਨੂੰ ਲੈ ਕੇ, ਬੜਾ ਸ਼ੌਂਕ ਸੀਗਾ।
ਕਿੱਥੇ ਜਾ ਰਹੇ ਸੀ ਬਈ ਇਹ? ਘੁੰਮਣ ਫਿਰਨ ਦਾ, ਉਹ ਤਾਂ ਦੇਖਦੇ ਰਹਿੰਦੇ ਸੀ ਅਸੀਂ।
ਤੁਸੀਂ ਉਹਨਾਂ ਦੀ ਸਟੋਰੀਆਂ ਦੇਖੋਗੇ ਤਾਂ ਤੁਹਾਨੂੰ ਆਪੇ ਕਲੀਅਰ ਹੋਊਗਾ ਵੀ ਕਿੱਦਾਂ ਦਾ ਸ਼ੌਂਕ ਸੀ ਉਹਨਾਂ ਦਾ। ਕੋਈ ਇੱਦਾਂ ਦਾ ਸ਼ੌਂਕ ਨਹੀਂ ਸੀ ਵੀ ਮੈਂ ਸਟਾਰ ਬਣ ਗਿਆ, ਮੈਂ ਪਤਾ ਨਹੀਂ ਕਿੱਦਾਂ, ਨੋ, ਉਹਦਾ ਸੀਗਾ ਯਾਰ ਜ਼ਿੰਦਗੀ ਚਲੋ ਕਿਤੇ, ਉਹਨੂੰ ਮੈਟਰ ਹੀ ਕੋਈ ਨਹੀਂ ਸੀ।
ਨਹੀਂ ਨਹੀਂ, ਬਿਲਕੁਲ। ਕਦੇ ਕੋਈ ਗੰਨ ਮੈਂ ਨਹੀਂ, ਕੋਈ ਸਿਕਿਉਰਿਟੀ ਨਹੀਂ, ਬਿਲਕੁਲ।
ਮੈਂ ਕਹਿੰਦਾ ਅੱਜ ਗੱਡੀ ਉਹ ਨਹੀਂ ਸੀ ਨਾਲ, ਉਹ ਦੁਨੀਆ ਨੂੰ ਹੈਲਪ ਕਰਨ ਵਾਲਾ। ਅੱਜ ਰਾਜਗਿੱਲ ਮੈਂ ਦੀਦੀ ਆਏ ਸੀਗੇ, ਉਹ ਕਹਿ ਕੇ ਗਏ ਵੀ ਮੈਂ ਜਦੋਂ ਡਿੱਗ ਗਈ ਤਾਂ ਮੈਨੂੰ ਆਪ ਹਸਪੀਟਲ ਪਹੁੰਚਾ ਕੇ ਆਏ।
ਆਏ ਸੀ।
ਅੱਜ ਉਹਨੂੰ ਆਪ ਆਉਣ ਵਾਸਤੇ ਤੁਹਾਡੇ ਸਾਹਮਣੇ ਆ। ਅੱਜ ਸਾਨੂੰ ਇਹੀ ਦਿਲ ਤੇ ਮਹਿਸੂਸ ਹੁੰਦਾ ਵੀ ਨਹੀਂ, ਸਾਡਾ ਭਰਾ ਜੇ 5 ਘੰਟੇ ਜਲਦੀ ਆ ਜਾਂਦਾ।
ਇੱਕ ਅੱਧੀ ਵਾਰ ਕੋਈ ਬੋਲੇ ਨੇ ਕੁਝ ਹੋਸ਼ ਕੀ?
ਬੋਲੇ ਤਾਂ ਇਦਾਂ ਹੈਗਾ ਵੀਰ, ਦੇਖੋ ਬਾਈ ਗਿੱਪੀ ਗਿਆ ਸੀ, ਜਸ ਬਾਜਵਾ ਇਹ ਗਏ ਸੀਗੇ ਅੰਦਰ, ਬੜਾ ਮਤਲਬ ਕਿ ਡਾਕਟਰ ਅਸੀਂ ਵੀ ਪਰਹੇਜ਼ ਕਰ ਰਹੇ ਨੇ ਵੀ ਥੋੜ੍ਹਾ ਜਿਹਾ ਨਾ ਮਤਲਬ ਕਿ ਉੱਦਾਂ ਕਰਕੇ। ਪਹਿਲਾਂ ਪਹਿਲਾਂ ਤਾਂ ਅਸੀਂ ਸਾਰੇ ਜਾ ਕੇ ਆਏ ਥੋੜ੍ਹਾ ਥੋੜ੍ਹਾ, ਫਿਰ ਉਸ ਤੋਂ ਬਾਅਦ ਅਸੀਂ ਹੁਣ ਮਨ 'ਤੇ ਇਹ ਹੈ ਵੀ ਹਾਂ ਉਹ ਦੇਖ ਕੇ, ਹਾਂਜੀ ਹਾਂਜੀ, ਅਸੀਂ ਦੇਖ ਕੇ ਆਏ ਸਾਰਾ ਕੁਝ, ਮਤਲਬ ਕਿ ਉਹਦੇ ਨਾਲ ਕੀ ਗੱਲ ਕਰ ਸਕਦੇ ਹਾਂ, ਹਜੇ ਤੋਂ ਆਪ ਹੀ ਸੋਝੀ 'ਚ ਨਹੀਂ ਹੈਗੇ, ਹੁਣ ਤਾਂ ਉਹਨਾਂ ਨੂੰ ਕੰਟਰੋਲ ਕੀਤਾ ਜਾ ਰਿਹਾ ਕਿਸੇ ਵੀ ਤਰ੍ਹਾਂ।
ਨਹੀਂ ਦੇਖਿਆ ਮਾੜਾ ਮੋਟਾ ਅੱਖਾਂ ਖੋਲੀਆਂ? ਕੋਈ ਹੱਥ ਪੈਰ
ਹੱਥ ਪੈਰ ਹਜੇ ਵੈਸੇ ਉਸ ਪੋਜੀਸ਼ਨ 'ਚ ਨਹੀਂ ਹੈਗੇ ਜੇ, ਇਹੀ ਵਾਹਿਗੁਰੂ ਕਰਕੇ ਅਰਦਾਸ ਕਰ ਰਹੇ ਵੀ ਜਿਹੜਾ ਉਸੇ ਤੇ ਹੈ ਵੀ ਉਹ ਵਾਹਿਗੁਰੂ ਕਰੇ ਥੋੜ੍ਹਾ ਜਿਹਾ ਇੰਪਰੂਵ ਕਰੇ। ਹਾਂ, ਵੈਸੇ ਹੁਣ ਡਾਕਟਰਾਂ ਨਾਲ, ਡਾਕਟਰ ਮੇਰਾ ਬਹੁਤ ਅੱਛੇ ਦੋਸਤ ਨੇ, ਆਪਣਾ ਮਨੀਸ਼ ਮੋਦੀ PGI ਦੇ, ਮੈਂ ਉਹਨਾਂ ਦੇ ਨਾਲ ਨਿਊਰੋਲੋਜੀ ਦੇ ਡਾਕਟਰ ਨੇ, ਮੈਂ ਹੁਣ ਗੱਲ ਕਰਕੇ ਹਟਿਆ, ਉਹ ਕਹਿੰਦਾ ਮੈਟਰ ਕੋਈ ਨਹੀਂ, ਹਰ ਇੱਕ ਬੰਦਾ ਮਤਲਬ ਕਿ ਪੂਰੀ ਇੰਡਸਟਰੀ ਉਹਨਾਂ ਲਈ ਇਹ ਆਫਰ ਹੈ, ਪੰਜਾਬ ਸਰਕਾਰ ਦਾ ਕਿੱਡਾ ਵੱਡਾ ਆਫਰ ਹੈ। ਉਹ ਕਹਿੰਦੇ ਵੀ ਮੈਨੂੰ ਦੱਸੋ ਵੀ ਆਪਾਂ ਕੀ ਕਰ ਸਕਦੇ ਹਾਂ।
ਕੋਈ ਬਲੈਰੋ ਦੇ ਨਾਲ ਵੀ ਟੱਕਰ ਹੋਈ ਹੈ ਕੋਈ ਉਸ ਤੋਂ ਬਾਅਦ?
ਨਹੀਂ, ਉਸ ਤੋਂ ਬਲੈਰੋ ਦਾ ਹਜੇ ਪਤਾ ਨਹੀਂ, ਵੈਸੇ ਜਿਹੜੇ ਮੁੰਡੇ ਨਾਲ ਸੀ ਨਾ ਜੀ, ਉਹ ਹਜੇ ਫਿਰ ਆਪਾਂ ਉਸ ਲੈਵਲ ਤੇ ਜਾ ਵੀ ਨਹੀਂ ਰਹੇ। ਹਾਂ, ਜੇ ਅਸਲੀ ਪੁੱਛੇ ਉਹਦੇ ਤੇ ਹਜੇ ਚਲੋ ਕਈ ਵਾਰੀ ਜਦੋਂ ਇੰਨਾ ਫਾਸਟ ਕਿਤੇ ਆਉਂਦਾ ਥੋੜ੍ਹਾ ਬਹੁਤਾ ਫਿਰ ਹੋ ਵੀ ਜਾਂਦਾ, ਪਰ ਹਾਂਜੀ।
ਪਰ ਅਸੀਂ ਤਾਂ ਇੱਕੋ ਗੱਲ ਕਹਿੰਦੇ ਆ ਬਾਈ ਕਿ ਇਹੋ ਜਿਹੀ ਸ਼ਖਸੀਅਤ ਨੂੰ ਪਰਮਾਤਮਾ ਮਿਹਰ ਕਰੇ ਕਿ ਉਹ ਬਚ ਜਾਣ ਔਰ ਦੁਬਾਰੇ ਫਿਰ ਤੋਂ ਅਸੀਂ ਸਟੇਜਾਂ 'ਤੇ ਦੇਖੀਏ ਉਹਨਾਂ ਦੀ ਡਰੈਸ, ਸੋਹਣੇ ਸੋਹਣੇ ਉਹਨਾਂ ਦੇ ਕੱਪੜੇ, ਸੋਹਣੀ ਪੱਗ ਬੰਨੀ ਹੁੰਦੀ ਸੀ, ਪੂਰੀ ਪਰਸਨੈਲਿਟੀ ਹਨਾ।
ਹਾਂ ਬਿਲਕੁਲ, ਬੜਾ ਮੁਸ਼ਕਲ ਨਾਮ ਬਣਾਇਆ ਸੀ, ਬਹੁਤ ਮੁਸ਼ਕਲ। ਹਾਂ, ਹੁਣ ਮਦਰ, ਸਹੀ ਗੱਲ, ਸਹੀ ਗੱਲ। ਨਹੀਂ ਨਹੀਂ, ਦੇਖੋ ਸਾਰੇ ਭਰਾਵਾਂ ਦੇ, ਦੇਖੋ ਮਾਂ ਬਾਪਾਂ ਦੇ, ਭਰਾਵਾਂ ਦੇ, ਆਪਣੇ ਸਾਰਿਆਂ ਦੇ ਸੁਪਨੇ ਸੀ। ਮੈਂ ਬੜਾ ਮੁਸ਼ਕਲ ਹੈ ਜੀ ਇਹ ਕੋਈ ਇੱਦਾਂ ਅਰਦਾਸ ਕਰਾਉਣਗੇ।
ਅੱਛਾ, ਪਰਿਵਾਰ ਹੰਸਾਲੀ ਸਾਹਿਬ ਅਰਦਾਸ ਕਰਾਉਣ।
ਅਸੀਂ ਵੀ ਸੁਹਾਣਾ ਸਾਹਿਬ ਕਰਾ ਕੇ ਆਏ ਹਾਂ, ਮੈਂ ਤੇ ਸਤਨਾਮ ਟਾਂਡਾ, ਅਸੀਂ ਅਰਦਾਸ ਕਰਕੇ ਇੱਥੇ।
ਮਨਕੀਰਤ ਬਾਈ ਵੀ ਕਹਿ ਰਹੇ ਸੀ, ਮੈਂ ਗੱਲ ਕੀਤੀ, ਕਹਿੰਦੇ ਮੈਂ ਹੁਣ ਸਿੱਧਾ ਗੁਰੂ ਘਰ ਜਾਣਾ, ਕਹਿੰਦੇ ਮੈਂ ਅਰਦਾਸ ਕਰਾਉਣੀ ਹੈ।
ਹਾਂ, ਮਨਕੀਰਤ ਬਾਈ, ਹਾਂ ਹਾਂ, ਗੁਰੂ ਘਰ ਜਾਏਂਗੇ। ਬਾਈ ਵੀ ਹੁਣੇ ਗਏ ਸੀ ਸਾਰੇ, ਬਾਈ ਰਣਜੀਤ ਪੂਰਾ ਰਾਤ ਇੱਥੇ, ਪੂਰੀ ਰਾਤ ਅਸੀਂ ਇੱਥੇ ਹੀ ਹਾਂ।
ਬਿਲਕੁਲ
ਅਸੀਂ ਫੈਮਿਲੀ ਨੂੰ ਇਹੀ ਕਿਹਾ ਵੀ ਤੁਹਾਡਾ ਮੈਟਰ ਨਹੀਂ, ਸਾਡਾ ਆਪਣਾ ਭਾਈ ਹੈ, ਤੁਸੀਂ ਉਹਨਾਂ ਨੂੰ ਤਾਂ ਹੀ ਕਰਕੇ ਤੁਸੀਂ ਸਾਰੇ ਭਰਾ ਲੱਗੇ ਵੀਰੇ, ਬੜਾ ਧੰਨਵਾਦ ਹੈ ਸਾਰੇ ਭਰਾ ਜਿੰਨਾ ਹੋਵੇ।
ਨਾ ਬਾਈ, ਅਸੀਂ ਤਾਂ ਕਿਉਂਕਿ ਦੇਖੋ ਗੱਲ ਇਹ ਹੁੰਦੀ ਹੈ ਕਿ ਇਹੋ ਜਿਹੀ ਸ਼ਖਸੀਅਤ ਜਿਹੜੀ ਹੈ ਉਹਦਾ ਬਚਣਾ ਬਹੁਤ ਲਾਜ਼ਮੀ ਹੈ, ਜ਼ਰੂਰੀ ਹੈ।
ਹਾਂਜੀ, ਦੇਖੋ ਮਾੜੇ ਟਾਈਮ ਦੇ,
ਦੇਖੋ ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ ਹਨਾ ਉਹਨਾਂ ਤੋਂ ਇਲਾਵਾ, ਉਹੀ ਸਹਾਰਾ ਨੇ।
ਦੇਖੋ ਤੁਸੀਂ ਚੱਲਦੇ ਜਦੋਂ ਹੱਸਦਾ ਟਾਈਮ ਸੀ ਉਹ ਸਾਡੇ ਨਾਲ ਸੀ, ਅੱਜ ਉਸ ਭਰਾ ਨੂੰ ਸਾਡੀ ਆਪਣੀ ਤੁਹਾਡੀ ਸਾਰਿਆਂ ਦੀ ਲੋੜ ਹੈ।
ਬਿਲਕੁਲ ਬਿਲਕੁਲ।
ਹਾਂ
ਜਿਹੜੇ ਬੰਦੇ ਨੇ ਇੰਨੇ ਵਿਆਹਾਂ ਦੇ ਪ੍ਰੋਗਰਾਮਾਂ 'ਚ ਰੌਣਕ ਲਾਈ, ਕਿੰਨੇ ਜੋੜਿਆਂ ਨੂੰ ਨਚਾਇਆ, ਕਿੰਨੇ ਜੋੜਿਆਂ ਦੇ ਵਿਆਹ ਦੇ ਵਿੱਚ ਜਾ ਕੇ
ਬਿਲਕੁਲ ਬਿਲਕੁਲ। ਮਹਾਰਾਜ ਤੁਸੀਂ ਗੱਲ ਸਮਝੋ, ਨਵਾਂ ਸ਼ਹਿਰ ਖੜ ਲੱਗਿਆ ਸੀ ਪ੍ਰੋਗਰਾਮ ਬਾਈ ਦਾ, ਅਸੀਂ ਸਿਰਫ ਇੱਕ ਸ਼ਗਨ ਦੇਣ ਗਏ ਸੀ। ਜਦੋਂ ਉਹਨੂੰ ਪਤਾ ਲੱਗਿਆ ਨਾ ਵੀ ਵੀਰ ਅਸੀਂ ਆਪਾਂ ਭਰਾ ਸੀ ਇਕੱਠੇ, ਉਹਨੇ ਦੂਰ ਤੋਂ ਹੀ ਪਛਾਣ ਕੇ, ਕਮਾਲ ਹੋ ਗਈ। ਮੈਂ ਕਿਹਾ ਏਡੇ ਵੱਡੇ ਪ੍ਰੋਗਰਾਮ 'ਚ ਬੰਦਾ ਕਿੱਦਾਂ ਪਛਾਣ ਲੈਂਦਾ। ਉੱਥੋਂ ਬਾਜ ਮਾਰੀ, ਕਹਿੰਦਾ ਗੈਰੀ ਬਾਈ, ਕਹਿੰਦਾ 2 ਮਿੰਟ, ਕਹਿੰਦਾ ਸਾਡਾ ਭਰਾ ਆ ਗਿਆ, ਕਹਿੰਦਾ ਜਾਈ ਨਾ, ਕਹਿੰਦਾ ਤੇਰੀ ਆਦਤ ਹੈ, ਕਹਿੰਦਾ ਜਾਣ ਦੀ ਜਲਦੀ। ਮੈਨੂੰ ਸਪੈਸ਼ਲ ਗਿਆ, ਮੇਰਾ ਰੋਣਾ ਆ ਗਿਆ ਗੱਡੀ 'ਚ ਬਹਿ ਕੇ। ਮੈਂ ਕਿਹਾ ਯਾਰ ਹੁਣ ਤਾਂ ਇੱਦਾਂ ਦੇ ਹੋਣ, ਹੁਣ ਦੇਖ ਲੈ ਵੀ ਅਸੀਂ ਪੂਰੇ ਦਿਨ ਦਾ ਖਾਣਾ ਨਹੀਂ ਖਾਧਾ, ਦੂਜਾ ਦਿਨ ਲੱਗਣ ਜਾ ਰਿਹਾ ਤੇ ਹੁਣ ਹਾਂ ਭੁੱਖੇ ਨਹੀਂ ਲੱਗ ਰਹੀ ਵੀਰ।
ਭੁੱਖ ਹੀ ਨਹੀਂ ਲੱਗ ਰਹੀ ਹੈ।
ਪਰ ਇਹ ਹੈ ਵੀ ਚਲੋ ਵਾਹਿਗੁਰੂ ਕਰੇ, ਤੁਹਾਡੇ ਮਾਧਿਅਮ ਵੀ ਅਰਦਾਸ ਕਰੋ ਸਾਰੇ ਭਰਾ ਜਿੱਥੇ ਜਿੱਥੇ ਵੀ ਹੈਗੇ।
ਅਸੀਂ ਵੀ ਦੋਸਤੋ ਇੱਕੋ ਗੱਲ ਕਹਾਂਗੇ, ਸਾਰੇ ਅਰਦਾਸ ਕਰੋ ਰਾਜਵੀਰ ਜਵੰਦੇ ਲਈ, ਕਿਉਂਕਿ ਉਸਨੇ ਬਹੁਤ ਪੰਜਾਬੀ ਦਾ ਨਾਂ ਉੱਤੇ ਲਿਆਂਦਾ ਗਾ।
ਹਾਂਜੀ ਹਾਂਜੀ ਹਾਂਜੀ।
ਵਿਆਹਾਂ 'ਚ ਲੋਕਾਂ ਦੇ ਰੌਣਕਾਂ ਲਾਉਣ ਵਾਲਾ ਅੱਜ ਖੁਦ ਹੈਲਪਲੈਸ ਹੈ ਤੇ ਸਾਨੂੰ ਵੀ ਅਰਦਾਸ ਕਰਨੀ ਚਾਹੀਦੀ ਹੈ, ਸਾਰੇ ਅਰਦਾਸ ਕਰੋ। ਕੈਮਰਾ ਪਰਸਨ ਵਿਕਰਮ, ਮਨਦੀਪ ਜੋਤ, ਫੋਰਟਿਸ ਮੋਹਾਲੀ।